ਨਹੀਂ, ਬਚਤ ਰਹਿ ਗਈ, ਹੱਥ ਹੀ ਸੀ ਮਾੜੀ ਜਿਹੀ। ਉਹ ਤਾਂ ਉਹ ਬੰਨਿਆ ਹੋਇਆ। ਹਾਂਜੀ ਹਾਂਜੀ। ਪੱਗ ਇੱਥੇ ਵੀ ਹੈਗੀ। ਉਹ ਕੋਈ ਨਹੀਂ, ਘਰੋਂ ਮੰਗਾ ਲੈਂਦੇ ਆ।
ਸਾਹਮਣਾ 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 ਪਿਆ ਰਹਿਣ ਦੇ, ਸਾਹਮਣਾ ਸਾਹਮਣਾ ਪਿਆ ਰਹਿਣ ਦੇ, ਇੱਥੇ ਪਿਆ ਰਹਿਣ ਦੇ, ਪਿਆ ਰਹਿਣ ਦੇ ਸਾਹਮਣਾ।
ਇੱਧਰ ਪੈਣ ਦੇ, ਉਹ ਘਰੋਂ ਮੰਗਾ ਲੈਂਦੇ ਕੋਲ।
ਨਹੀਂ ਬਾਈ ਜੀ, ਮੈਂ ਬੱਲੇ ਨਹੀਂ ਕਰਦਾ ਬਾਈ ਜੀ, ਮੈਂ ਨਹੀਂ ਕਰਦਾ। ਸੋਹਣ ਕਬਰ ਮਾਰਦਾ ਨਹੀਂ ਮੈਂ।
ਨਾਂ ਕੀ ਆਪਣਾ ਜੀ?
ਮੇਰਾ ਨਾਮ ਰੂੜ ਸਿੰਘ ਜੀ।
ਕਾਹਦਾ ਕੰਮ ਹੈ ਜੀ ਆਪਣਾ?
ਆਪਣਾ ਆਪਣਾ ਕੋਆਪਰੇਟਿਵ ਸੁਸਾਇਟੀ ਫਾਈਨਾਂਸ ਦਾ ਕੰਮ ਆ।
ਹੂੰ।
ਅਤੇ ਮੈਂ ਬੈਂਕ 'ਚੋਂ ਆਇਆ ਕੈਸ਼ ਲੈ ਕੇ ਅਤੇ ਕੁਛ ਕੈਸ਼ ਮੈਂ ਘਰੋਂ ਲਿਆ ਸੀਗਾ, ਪੇਮੈਂਟ ਦੇਣੀ ਸੀ ਕਿਸੇ ਨੂੰ।
ਹੂੰ। ਹੂੰ।
ਜਦੋਂ ਮੈਂ ਦਫ਼ਤਰ ਆਇਆ ਤਾਂ ਮੇਰੇ ਮਗਰੇ ਦੋ ਬੰਦੇ ਆਏ ਆ।
ਹੂੰ।
ਉਹਨਾਂ ਨੇ ਆ ਕੇ ਅਤੇ ਮੇਰੇ ਧੌਣ 'ਤੇ ਕਾਪਾ ਰੱਖ ਲਿਆ।
ਹੂੰ।
ਅਤੇ ਜਦੋਂ ਮੈਂ ਮੈਂ ਕਿਹਾ ਮੇਰੀ ਹੁਣ ਧੌਣ ਵੱਢਣਗੇ, ਪਰ ਉਹ ਫਿਰ ਮੈਂ ਹੱਥੋਂ ਪਾਈ ਹੋ ਗਿਆ ਸੀ।
ਹੂੰ। ਹੂੰ।
ਕਾਪੇ ਨਾਲ ਮੇਰਾ ਹੱਥ ਵੀ ਵੱਢਿਆ ਗਿਆ।
ਹੂੰ।
ਅਤੇ ਉਸ ਤੋਂ ਬਾਅਦ ਫਿਰ ਜਦੋਂ ਮੈਂ ਰੌਲਾ ਪਾਇਆ ਤਾਂ ਉਹ ਭੱਜ ਗਏ।
ਹੂੰ। ਹੂੰ।
ਮਾਰਨ ਦੀ ਨੀਅਤ ਨਾਲ ਹੀ ਆਏ ਸੀ।
ਹੂੰ। ਕਿੰਨੇ ਜਣੇ, ਮਤਲਬ ਦੋ ਜਣੇ ਸੀ?
ਦੋ ਜਣੇ ਸੀ।
ਕਾਸ 'ਤੇ ਆਏ ਸੀ?
ਮੋਟਰਸਾਈਕਲ 'ਤੇ ਜੀ।
ਹੂੰ। ਫਿਰ ਤੁਸੀਂ ਕੋਈ ਫੜਿਆ ਵੀ ਬੰਦੇ ਨੂੰ?
ਹਾਂਜੀ, ਮੈਂ ਫਿਰ ਮਗਰ ਭੱਜਿਆ ਉਹਨਾਂ ਦੇ ਅਤੇ ਅਸੀਂ ਇੱਕ ਬੰਦਾ ਫੜ ਲਿਆ, ਪਬਲਿਕ ਪੈ ਗਈ ਸੀ।
ਹੂੰ। ਹੂੰ।
ਇੱਕ ਭੱਜ ਗਿਆ।
ਹੂੰ। ਕਿੰਨੇ ਕਿੰਨੇ ਕੁ ਵੱਡੇ ਕੋਈ ਨੌਜਵਾਨ, ਮਤਲਬ ਕਿਹੋ ਜਿਹੇ ਸੀ?
ਹਾਂਜੀ।
ਕਿਹੋ ਜਿਹੇ ਕੋਈ ਦੇਖਿਆ ਪਹਿਲਾਂ, ਕੋਈ ਜਾਣਦੇ ਹੋ ਕੋਈ ਬੰਦਿਆਂ ਨੂੰ?
ਨਾ ਜੀ, ਮੈਂ ਨਹੀਂ ਜਾਣਦਾ।
ਤੁਸੀਂ ਇਕੱਲੇ ਸੀ, ਉਹ ਦੋ ਜਣੇ ਸੀ?
ਮੈਂ ਇਕੱਲਾ ਸੀ ਜੀ, ਉਹ ਦੋ ਜਣੇ ਸੀ।
ਦੋ ਜਣੇ ਸੀ। ਫਿਰ ਕੀ ਉਹਨੂੰ ਪੁਲਿਸ ਲੈ ਕੇ ਗਈ ਇੱਕ ਨੂੰ?
ਹਾਂਜੀ, ਪੁਲਿਸ ਲੈ ਗਈ ਫੜ ਕੇ।
ਤੁਹਾਡੇ ਕਿੱਥੇ ਕਿੱਥੇ ਸੱਟ ਵੱਜੀ ਹੈ?
ਮੇਰੇ ਜੀ ਦੋਨਾਂ ਹੱਥਾਂ 'ਤੇ ਵੱਜੀ ਹੈ ਜੀ।
ਹੂੰ। ਕੀ ਕਾਪਾ ਹੀ ਸੀ, ਹੋਰ ਵੀ ਕੋਈ ਹਥਿਆਰ ਸੀ?
ਕਾਪਾ ਹੀ ਸੀ।
ਕਾਪਾ ਸੀ। ਲੁੱਟਣ ਵਾਸਤੇ ਆਏ ਉਹਨਾਂ?
ਮੈਨੂੰ ਤਾਂ ਮਾਰਨ ਵਾਸਤੇ ਆਏ ਸੀ।
ਹੂੰ। ਤੁਹਾਡਾ ਫਾਈਨੈਂਸ ਦਾ ਕੰਮ ਹੈ।
ਹਾਂਜੀ।
ਹਾਂਜੀ ਭਾਈ, ਕੀ ਨਾਂ ਆਪਣਾ ਤੇ ਕੌਣ ਹੈ ਜਿਹਨਾਂ ਦੇ ਸੱਟ ਵੱਜੀ, ਕੀ ਮਾਮਲਾ ਕੀ ਹੋਇਆ ਸੀਗਾ?
ਮੈਂ ਛਬੀਲ ਸਿੰਘ ਹਾਂ ਜੀ। ਸਾਡੇ ਚਾਚਾ ਜੀ ਆ ਸਰਦਾਰ ਰੂੜ ਸਿੰਘ ਜੀ, ਇਹਨਾਂ ਦਾ ਅ, ਆਦਰਸ਼ ਨਗਰੀ, ਮੇਨ ਆਦਰਸ਼ ਨਗਰੀ ਵਿੱਚ ਇਹਨਾਂ ਦਾ ਫਾਈਨਾਂਸ ਦਾ ਕੰਮ ਹੈ ਤੇ ਇਹ ਬੈਂਕ ਦੇ ਵਿੱਚੋਂ ਕੁਛ ਕੈਸ਼ ਲੈ ਕੇ ਆ ਆ ਰਹੇ ਸੀਗੇ। ਹੋ ਸਕਦਾ ਲੈ ਵੀ ਇਹਨਾਂ ਦੇ ਮਗਰ ਉਦੋਂ ਉਹੀ ਬੰਦੇ ਲੱਗੇ ਹੋਣ। ਕੁਛ ਘਰੋਂ ਵੀ ਕੈਸ਼ ਇਹਨਾਂ ਨੇ ਲਿਆ ਸੀਗਾ, ਕੁਛ ਪੇਮੈਂਟ ਇਹਨਾਂ ਨੇ ਦੇਣੀ ਸੀ।
ਹੂੰ।
ਇਹ ਆਦਰਸ਼ ਨਗਰੀ ਦੇ ਵਿੱਚ ਜਦੋਂ ਆਪਣੇ ਦਫ਼ਤਰ ਦੇ ਅੰਦਰ ਐਂਟਰ ਕੀਤਾ ਇਹਨਾਂ ਨੇ, ਇਹਨਾਂ ਦੀ ਬੇਟੀ ਦਾ ਫੋਨ ਆਇਆ ਤੇ ਉਹ ਬੇਟੀ ਨਾਲ ਗੱਲ ਕਰ ਰਹੇ ਸੀ ਤੇ ਮਗਰੋਂ ਉਹਨਾਂ ਨੇ ਆ ਕੇ ਦੋ ਜਣੇ ਐਂਟਰ ਕਰ ਗਏ। ਲੋਈਆਂ ਲਾਈਆਂ ਹੋਈਆਂ ਸੀ ਉਹਨਾਂ ਦੇ, ਇੱਕ ਕਾਪਾ ਹੱਥ 'ਚ ਸੀ, ਉਹਨਾਂ ਨੇ ਕਾਪਾ ਗਲੇ ਤੇ ਰੱਖਿਆ।
ਹੂੰ।
ਗਲੇ ਤੇ ਕਾਪਾ ਰੱਖ ਕੇ ਉਹਨੂੰ ਕਹਿੰਦੇ ਵੀ ਦੇ ਦੇ ਵੀ ਜਿਹੜਾ ਸਾਰਾ ਕੁਛ ਹੈਗਾ।
ਹੂੰ।
ਇਹ ਘਬਰਾ ਗਿਆ, ਇਹ ਹੱਥੋਂ ਹੱਥੋਂ ਪਾਈ ਹੋ ਗਿਆ ਅੰਦਰ। ਹੱਥੋਂ ਪਾਈ ਹੋ ਕੇ ਉਹ ਜਿਹੜਾ ਮੋਬਾਈਲ ਸੀ, ਪਹਿਲਾਂ ਮੋਬਾਈਲ ਖੋਇਆ। ਉਹਨਾਂ ਉਹਨਾਂ ਨੇ ਇਹ ਸਮਝ ਲਿਆ ਮੋਬਾਈਲ ਇਹ ਚੱਕਰ ਚੱਕੂਗਾ ਤੇ ਅਸੀਂ ਮਾਰਾਂਗੇ।
ਹੂੰ।
ਉਹ ਮੋਬਾਈਲ ਨੇ ਚੱਕਿਆ ਨਾ, ਉਹ ਉਹ ਐਕਚੁਅਲ ਰੂੜ ਸਿੰਘ ਨਾ ਇਹਨਾਂ ਦੇ ਮਗਰ ਪੈ ਗਿਆ, ਇਹਨਾਂ ਦੇ ਮਗਰ ਪੈ ਗਿਆ। ਇੱਕ ਬੰਦਾ ਤਾਂ ਬਾਹਰ ਭੱਜ ਗਿਆ, ਇੱਕ ਬੰਦਾ ਜੀਟੀ ਰੋਡ ਤੇ ਆ ਕੇ ਸਰਦਾਰ ਰੂੜ ਸਿੰਘ ਨੇ ਅਤੇ ਲੋਕਾਂ ਦੇ ਸਹਿਯੋਗ ਦੇ ਨਾਲ ਇਹ ਫੜ ਲਿਆ ਗਿਆ, ਜਿਹਦੇ ਕੋਲੋਂ ਮੋਟਰਸਾਈਕਲ ਵੀ ਤੇ ਇੱਕ ਕਾਪਾ ਵੀ ਬਰਾਮਦ ਹੋਇਆ। ਤੇ ਉਹ ਪੁਲਿਸ ਵੀ ਬਹੁਤ, ਮੈਂ ਕਹੀਏ, ਬਹੁਤ ਵਧੀਆ ਢੰਗ ਨਾਲ ਤੇਜ਼ੀ ਨਾਲ ਆ ਗਈ ਤੇ ਪੁਲਿਸ ਨੇ ਆ ਕੇ ਮੌਕੇ ਤੇ ਆ ਕੇ ਉਹਨਾਂ ਨੂੰ ਉਹਨੂੰ ਵੀ ਫੜ ਕੇ ਲੈ ਕੇ ਚਲੀ ਗਈ ਹੈ।
ਹੂੰ
ਉਹ ਇੱਕ ਪਤਾ ਲੱਗਿਆ ਲੈ ਵੀ ਇੱਕ ਬੰਦਾ, ਦੂਜਾ ਬੰਦਾ ਜਿਹੜਾ ਭੱਜਿਆ, ਉਹ ਸ਼ਾਇਦ ਮਲੋਟ ਪਿੰਡ ਦਾ ਇਹੀ ਹੈ।
ਹੂੰ ਜਿਵੇਂ ਜੇ ਦੇਖੀਏ, ਬਜ਼ੁਰਗ ਬੰਦੇ, ਇਕੱਲੇ ਬੰਦੇ ਨੇ ਦੋਵਾਂ ਦਾ ਮੁਕਾਬਲਾ ਕੀਤਾ ਤਾਂ ਫਿਰ।
ਬਾਕੀ ਬਹੁਤ, ਮੈਂ ਕਹਿਣਾ ਜੀ, ਬਹੁਤ ਦਲੇਰੀ ਨਾਲ ਇਹ ਮੁਕਾਬਲਾ ਕੀਤਾ। ਅਗਰ ਇਹਦੀ ਇਹਨਾਂ ਦੀ ਜਗ੍ਹਾ ਤੇ ਕੋਈ ਹੋਰ ਹੁੰਦਾ, ਹੋ ਸਕਦਾ ਲੈ ਵੀ ਇਹਨਾਂ ਤੋਂ ਪੈਸੇ ਵੀ ਲੈ ਜਾਂਦਾ, ਇਹਨਾਂ ਦਾ ਕੋਈ ਨੁਕਸਾਨ ਵੀ ਕਰ ਜਾਂਦਾ। ਮੈਂ ਕਹਿੰਦਾ ਬਹੁਤ ਇਹਨਾਂ ਨੇ ਵਧੀਆ ਕੰਮ ਕੀਤਾ। ਮੈਂ ਸ਼ਹਿਰ ਵਾਸੀ।
ਕੱਲ ਜੀ ਰੂੜ ਸਿੰਘ ਹੈਗੇ ਆ, ਆਪਣੇ ਆਦਰਸ਼ ਨਗਰ ਦੇ ਵਿੱਚ ਫਾਈਨਾਂਸ ਦਾ ਕੰਮ ਕਰਦੇ ਹੈਗੇ ਵੀ ਆ। ਉਹਨਾਂ ਤੇ ਨਾ ਅ, ਦੋ ਅਣਪਛਾਤੇ ਵਿਅਕਤੀ ਉਹਨਾਂ ਦੀ ਸ਼ਾਪ ਤੇ ਆਏ ਤੇ ਉਹਨਾਂ ਨੇ ਉਹਨਾਂ ਨੂੰ ਮਾਰ ਦੇਣ ਦੀ ਤੇ ਲੁੱਟਮਾਰ ਕਰਨ ਦੇ ਇਰਾਦੇ ਨਾਲ ਉਹਨਾਂ ਤੇ ਵਾਰ ਕੀਤਾ ਤੇ ਉੱਥੇ ਮੌਕੇ ਤੋਂ ਭੱਜ ਗਏ। ਉਹਨਾਂ ਵਿੱਚੋਂ ਇੱਕ ਜਿਹੜਾ ਹੈ ਉਹਨੂੰ ਕਾਬੂ ਕਰ ਲਿਆ ਹੈਗਾ ਤੇ ਉਹਦੀ ਅਰੈਸਟ ਪਾਈ ਜਾ ਚੁੱਕੀ ਹੈ ਤੇ ਜਿਹੜਾ ਦੂਸਰਾ ਉਹਨੂੰ ਵੀ ਜਲਦ ਗ੍ਰਿਫਤਾਰ ਕਰਕੇ ਅਗਲੇਰੀ ਕਾਰਵਾਈ ਕੀਤੀ ਜਾਊ।
ਇਹ ਕੌਣ ਨੇ ਦੋਸ਼ੀ ਤੇ ਕਿੱਥੋਂ ਦੇ?
ਇਹ ਦੋਨੇ ਜਿਹੜੇ ਹੈਗੇ ਆ ਹਰਪ੍ਰੀਤ ਤੇ ਬਾਊ ਨਾਂ ਦੇ ਹੋਏ ਵੀ ਆ, ਇਹ ਪਿੰਡ ਮਲੋਟ ਦੇ ਹੈਗੇ ਦੋਨੇ।
ਅਰੈਸਟ ਕਿਹੜਾ ਕੀਤਾ ਇਹਨਾਂ ਚੋਂ?
ਹਰਪ੍ਰੀਤ।
ਇਹ ਕੋਈ ਮੈਡਮ ਇਹਨਾਂ ਤੇ ਕੋਈ ਪਹਿਲਾਂ ਵੀ ਮਾਮਲੇ ਦਰਜ ਹੈਗੇ ਨੇ ਜੀ ਕੋਈ?
ਅ, ਹਜੇ ਤੱਕ ਤਾਂ ਫਿਲਹਾਲ ਤਫਤੀਸ਼ ਚੱਲ ਰਹੀ ਆ, ਹਰਪ੍ਰੀਤ ਤੇ ਤਾਂ ਹਜੇ ਤੱਕ ਕੋਈ ਨਹੀਂ ਆਇਆ ਗਾ ਸਾਹਮਣੇ।
ਠੀਕ।
ਇਹਨਾਂ ਨੂੰ ਮੈਡਮ ਰਿਮਾਂਡ ਵੀ ਲਿਆ।
ਇਹਨਾਂ।